ਪਰ ਹਰ ਬੰਦੇ ਨੇ ਹਰ ਇਹ ਮੈਨੂੰ ਪਤਾ ਹੀ ਨਹੀਂ ਲੱਗਦਾ ਇਹ ਕਿਹੜਾ ਪੱਤਾ ਖੇਡਣ ਡਿਆ ਹੈ। ਦੇਖੋ, ਨਕਲੀ ਕੰਮ ਤੋਂ ਬਚੋ, ਅਸਲੀ ਕੰਮ ਹੀ ਅੱਗੇ ਆਉਂਦਾ ਹੁੰਦਾ। ਉਹ ਤੁਹਾਨੂੰ ਤੁਸੀਂ ਕੱਪੜੇ ਪਾ ਲਓ, ਅੱਗੋਂ ਦੱਸੋ ਕੀ ਕਿਹਾ?
ਸਰੀਰ ਤੇ ਜਾਂ ਬੈਗ ਵਿੱਚ?
ਦੇਖੋ ਜੀ, ਮੈਂ ਤੈਨੂੰ ਇਨਸਾਨ ਹੀ ਬਣਾਉਣਾ ਚਾਹੁੰਦਾ, ਅੱਗੋਂ ਇਹਦਾ ਪਤਾ ਨਹੀਂ ਕੋਈ ਬਣਾ ਕੀ ਬਣਦਾ।
ਹੈਗੇ ਨੇ ਬਾਈ ਜੀ, ਸਭ ਤੋਂ ਪਹਿਲਾਂ ਤਾਂ ਲੰਬੜਾਂ ਦੇ ਲਾਣੇ ਨੂੰ ਚੰਗਾ ਭੰਬਲ ਭੂਸੇ ਪਾਇਆ ਫਿਰ ਹੈਂ।
ਹੋਰ ਬਾਬਾ ਜੀ, ਐ ਹੀ ਆ। ਇਹ ਦੇਖੋ, ਇਹ ਇੱਕ entertainment ਦੀ ਡੋਜ਼ ਆ ਭਾਜੀ। ਇਹ ਜਿਹੜਾ ਫੁੱਲ ਫਲੈਜ ਹੈ ਨਾ, ਇਹ ਡਰਾਮਾ ਸੀਗਾ। ਹਰ ਬੰਦੇ ਨੇ ਇੱਕ ਰੰਗਮੰਚ ਸੀਗਾ, ਹਰ ਕਲਾਕਾਰ, ਹਰ ਐਕਟਰ ਆਉਂਦਾ ਸੀ, ਆਪਣਾ ਪੱਤਾ ਖੇਡ ਕੇ ਹੋ ਜਾਂਦਾ ਹੈ। ਪਰ ਹਰ ਬੰਦੇ ਨੇ ਹਰ ਇਹ ਮੈਨੂੰ ਪਤਾ ਹੀ ਨਹੀਂ ਲੱਗਦਾ ਇਹ ਕਿਹੜਾ ਪੱਤਾ ਖੇਡਣ ਡਿਆ ਹੈ।
ਇਦਾਂ ਦਾ ਪੱਤਾ ਮਿਲਾਓ ਹੀ।
ਇਹ ਮੇਰਾ ਗੱਲ ਸੋ ਇਹਦਾ
ਇਹਨਾਂ ਦੇ ਕਿਤੇ ਭੂਤ ਉਹ ਤਾਂ ਨਹੀਂ ਆ ਗਏ, ਭੂਤ ਤਾਂ ਨਹੀਂ ਆ ਗਏ ਜਿਹੜੀ ਫਿਲਮ?
ਕਿਤੇ ਇਹਨੂੰ ਪੁੱਛੋ, ਇਹ ਚ ਨਾ ਬਾਬਾ ਆ ਗਿਆ ਹੋਵੇ। ਸੋ ਬਹੁਤ ਵਧੀਆ ਫਿਲਮ ਸੀ ਭਾਜੀ, ਬਹੁਤ ਕਮਾਲ ਸੀਗੀ, ਹਰ ਆਰਟਿਸਟ ਨੇ ਵਧੀਆ ਕੰਮ ਕੀਤਾ। ਸੋ
ਖੰਡੀ ਸਾਧਨ ਤੁਸੀਂ ਨੰਗਾ ਕਰਤਾ, ਹੁਣ ਔਖੇ ਹੋ ਜਾਣਗੇ ਕਈ ਗੱਲ ਹੈ।
ਭਰਾਵਾ, ਮੈਂ ਤਾਂ ਪਹਿਲਾਂ ਪਹਿਲਾਂ ਵੀ ਇੰਟਰਵਿਊ ਕੀਤਾ ਭਰਾਵਾ। ਦੇਖੋ, ਨਕਲੀ ਕੰਮ ਤੋਂ ਬਚੋ, ਅਸਲੀ ਕੰਮ ਹੀ ਅੱਗੇ ਆਉਂਦਾ ਹੁੰਦਾ। ਸੋ ਮੈਂ ਇੱਕ ਕਰੈਕਟਰ ਪਲੇ ਕੀਤਾ ਜੀ। ਸੋ ਇਸ ਕਰਕੇ ਆ ਜਾ ਏਕਮ, ਆ ਜਾ, ਆ ਜਾ। ਆ ਮੇਰਾ ਬੇਟਾ ਆਇਆ ਜੀ। ਹਾਂ ਹਾਂ ਬਈ।
ਬੇਟਾ ਵੀ ਮਜ਼ਾਕੀਆ ਪੂਰਾ ਕੇ?
ਹੈਂ, ਪੁੱਛ ਲਓ ਚਾਹੇ ਹੁਣੇ ਦੱਸ
ਕੀ ਨਾਮ ਤੁਹਾਡਾ?
ਮੇਰਾ ਨਾਮ ਏਕਮ ਸੰਘਾ।
ਪਾਪਾ ਦਾ ਵਰਗਾ ਬਣਨਾ ਹੈ ਕਿ ਮਤਲਬ ਪਾਪਾ ਤਾਂ ਬਹੁਤ ਹਸਾਉਂਦੇ ਨੇ, ਤੁਸੀਂ ਵੀ ਹਸਾ ਲੈਂਦੇ ਹੋ ਸਾਰਿਆਂ ਨੂੰ?
ਹਾਂ।
ਇਹ ਪੂਰਾ ਹਸਾ ਲੈਂਦਾ। ਮੈਂ ਕਿਹਾ ਬਈ, ਇਹਨੇ ਸਵੇਰੇ ਪੰਚ ਮਾਰਿਆ, ਮੈਂ ਕਿਹਾ ਪੁੱਤ ਹੁਣ ਤੁਸੀਂ ਕੱਪੜੇ ਪਾ ਲਓ, ਅੱਗੋਂ ਦੱਸੋ ਕੀ ਕਿਹਾ?
ਸਰੀਰ ਤੇ ਜਾਂ ਬੈਗ ਵਿੱਚ?
ਮੈਂ ਕਿਹਾ ਪੁੱਤ ਹੁਣ ਤੁਸੀਂ ਕੱਪੜੇ ਪਾ ਲਓ, ਆਪਾਂ ਜਾਣਾ ਹੈ। ਕਹਿੰਦਾ ਪਾਪਾ ਸਰੀਰ ਤੇ ਪਾਉਣੇ ਜਾਂ ਬੈਗ 'ਚ ਪਾਉਣੇ? ਇਹਦੀ ਕ੍ਰੀਏਟੀਵਿਟੀ ਆ।
ਪਾਪਾ ਦੇ ਸ਼ਾਮ ਨੂੰ ਕੀੜੇ ਕੂੜੇ ਉੱਠਦੇ ਨੇ, ਫਿਰ ਕਰਦਾ ਹੈਲਪ?
ਇਹ ਕਰਦਾ, ਮੈਨੂੰ ਲੱਗਦਾ ਜੀ ਇਹ ਕਰੂਗਾ ਕੁਝ, ਬਾਕੀ ਪ੍ਰਮਾਤਮਾ ਦੀ ਕਲਮਾ। ਦੇਖੋ, ਇਹ ਕਲਾ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਭਾਜੀ, ਹੈਨਾ? ਸਾਨੂੰ ਸਾਰੇ ਲੋਕ ਕਲਾ ਕਰਕੇ ਜਾਣਦੇ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਹਰ ਬੰਦੇ ਨੂੰ ਨਹੀਂ, ਦੇਖੋ, ਅਜੇ ਤਾਂ ਪੜ੍ਹਦਾ ਜੀ।
ਬਣਾਉਣਾ ਹੈ? ਕੀ ਬਣਨਾ ਹੈ?
ਮੈਂ ਦੇਖੋ ਹੁਣ ਕਰੀਅਰ ਆਪਣੇ ਆਪ ਬਣੇਗਾ।
ਮੈਂ ਦੇਖੋ ਜੀ, ਮੈਂ ਤੈਨੂੰ ਇਨਸਾਨ ਹੀ ਬਣਾਉਣਾ ਚਾਹੁੰਦਾ, ਅੱਗੋਂ ਇਹਦਾ ਪਤਾ ਨਹੀਂ ਕੋਈ ਬਣਾ ਕੀ ਬਣਦਾ, ਇਹ ਤੇ ਡਿਪੈਂਡ ਆ। ਮੈਨੂੰ ਲੱਗਦਾ ਕਿ ਬਸ ਠੀਕ ਹੈ, ਇਹਨੂੰ ਮਿਊਜ਼ਿਕ ਦਾ ਹੈਗਾ ਭਾਜੀ ਇੰਟਰਸਟ ਤੇ ਕਰ ਲੈਂਦਾ। ਬਾਕੀ ਮੈਂ ਇਹਨੂੰ ਕਿਹਾ ਵੀ ਅਜੇ ਤੂੰ ਪੜ੍ਹ ਆਪਣਾ ਪੁੱਤ, ਬਾਅਦ ਵਿੱਚ।
ਪੁਰਾਣੀ ਕਹਾਵਤ ਕਹਿੰਦੇ ਲੰਬੜਦਾਰ ਦਾ ਲਾਣਾ ਜਾਂ ਲੰਬੜਦਾਰ ਮੱਥੇ ਲੱਗ ਜਾਂਦੇ ਕੰਮ ਨਹੀਂ ਹੁੰਦਾ ਸੀ, ਉਹ ਗੱਲ ਸੱਚੀ ਹੈਗੀ ਵੈਸੇ?
ਉਹ ਦੇਖ ਤਾਂ ਲਿਆ ਇਹ ਬੱਸ ਵਿੱਚ ਐ ਬਸ। ਉਹ ਤਾਂ ਬਾਬੇ ਨੂੰ ਕਹਿੰਦੇ, ਬਾਬਾ ਕਹਿੰਦਾ ਜਨਾਨੀ ਕਿੱਦਾਂ ਬੱਸ ਹੀ ਕਰਦੀ। ਹਾਂ, ਉਹ ਕੰਨ 'ਚ ਪਤਾ ਨਹੀਂ ਕੀ ਕਹਿ ਗਿਆ ਹੈਨਾ, ਉਹ ਨਾਲ ਹੀ ਬਾਬਾ ਜੀ ਪਤਾ ਨਹੀਂ ਜਿਹੜੇ ਨਕਲੀ ਬਾਬਾ ਜੀ ਸੀ, ਉਹ ਪਤਾ ਨਹੀਂ ਕੀ ਕਹਿ ਗਏ, ਬਸ ਦੱਬਤਾ ਘੋੜਾ ਉਹਨਾਂ ਨੇ, ਹੈਨਾ। ਸੋ ਨਕਲੀ ਬਾਬਿਆਂ ਤੋਂ ਬਚੋ, ਅਸਲੀ ਬਾਬਿਆਂ ਨੂੰ, ਬਾਬਿਆਂ ਦਾ ਕਮਾਲ ਆ, ਹੈਨਾ? ਉਹਨਾਂ ਦੀ ਤਾਂ ਜ਼ਿੰਦਗੀ ਤੁਹਾਨੂੰ ਜ਼ਿੰਦਗੀ ਦੇ ਰਾਹ ਤੋਰਦੇ ਆ। ਸੋ ਮੇਰਾ ਇੱਕ ਪਾਰਟ ਸੀਗਾ ਨਕਲੀ ਬਾਬੇ ਦਾ, ਅਖੌਤੀ ਬਾਬੇ ਦਾ, ਹੈਨਾ, ਉਹ ਮੈਂ ਪਲੇ ਕੀਤਾ।
ਨਾ ਵਾੜਿਆ ਕਰੋ ਫਿਰ, ਬਾਬੇ ਫਿਰ ਪੋਟਲੀਆਂ ਚੋਂ ਇਕੱਠੀ ਕਰ ਲੈਂਦੇ ਨੇ। ਇੱਕ ਬਾਬੇ ਨਾ ਜਦੋਂ ਵੇਖਦੇ ਬੁੜੀਆਂ ਦੇ ਮੱਥੇ ਲੱਗਦੇ ਨੇ, ਆਪਾਂ ਅਕਸਰ ਵੇਖੀ ਤਾਂ ਬੰਦੇ ਉਹਦੇ ਤੁਰ ਜਾਂਦੇ ਨੇ, ਬੁੜੀ ਵੇਖ ਲੈਣਾ ਓਲੇ ਹੀ ਹੋ ਕੇ ਕਹਿੰਦੇ ਇੱਧਰ ਕੰਮ ਬਣੇਗਾ।
ਆਮ ਸਾਰੀਆਂ ਟੈਨਸ਼ਨਾਂ ਦੂਰ ਕਰਦੇ ਹੀ ਹੈ।